ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਐਮਕੇ ਗੁਰਬਾਣੀ ਤੇ ਤੁਹਾਡਾ ਸਵਾਗਤ ਹੈ। ਚੁੱਪ ਰਹਿ ਕੇ ਕੀਤਾ ਦਾਨ ਰੂਹ ਨੂੰ ਰਜਾਉਂਦਾ ਹੈ ਤੇ ਰੌਲਾ ਪਾ ਕੇ ਕੀਤਾ ਹੋਇਆ ਦਾਨ ਫਿੱਟੇ ਮੂੰਹ ਅਖਵਾਉਂਦਾ ਹੈ। ਬਗਾਵਤਾਂ ਕਰਨ ਲਈ ਬਹੁਤ ਵੱਡੇ ਕਲੇਜੇ ਦੀ ਲੋੜ ਹੁੰਦੀ ਹੈ ਤੇ ਕਿਸੇ ਦੇ ਤਲਵੇ ਚੱਟਣ ਲਈ ਮਿੱਠਾ ਬੋਲ ਕੇ ਜੀਭ ਹੀ ਕਾਫੀ ਹੈ। ਕਈ ਵਾਰੀ ਤੁਸੀਂ ਲੋਕਾਂ ਨੂੰ ਇਹ ਉਲਾਂਭਾ ਦਿੰਦੇ ਸੁਣਿਆ ਹੋਵੇਗਾ, ਲੋਕ ਕਹਿਣਗੇ ਕਿ ਲੋਕ ਔਖੇ ਵੇਲੇ ਕੰਮ ਨਹੀਂ ਆਉਂਦੇ, ਪਰ ਇਹਨਾਂ ਨੂੰ ਇਹ ਵੀ ਪੁੱਛਿਆ ਜਾਵੇ ਕਈ ਲੋਕਾਂ ਨੂੰ ਕਿ ਤੁਸੀਂ ਕਿਸੇ ਦੇ ਕਿੰਨਾ ਕੁ ਕੰਮ ਆਉਂਦੇ ਹੋ। ਜ਼ੁਬਾਨ ਦਾ ਵਜ਼ਨ ਬਹੁਤ ਹੀ ਘੱਟ ਹੁੰਦਾ ਹੈ, ਪਰ ਇਹ ਸੰਭਾਲਿਆ ਕਿਸੇ ਕਿਸੇ ਕੋਲੋਂ ਹੀ ਜਾਂਦਾ ਹੈ। ਕੁਝ ਸੱਟਾਂ ਇੱਦਾਂ ਦੀਆਂ ਹੁੰਦੀਆਂ ਹਨ ਜੋ ਪਾਣੀ 'ਤੇ ਲੀਕਾਂ ਵਰਗੀਆਂ ਹੁੰਦੀਆਂ ਹਨ, ਜੋ ਦਿਸਦੀਆਂ ਤਾਂ ਨਹੀਂ ਪਰ ਮਹਿਸੂਸ ਬਹੁਤ ਹੁੰਦੀਆਂ ਹਨ। ਨਾ ਵਿਸਰੀ ਤੇ ਨਾ ਹੀ ਵਿਸਾਰੀ, ਨਾ ਭੁੱਲੀ ਨਾ ਭੁਲਾਈ, ਸਾਡੀ ਆਸ ਦਾਤਿਆ ਸਿਰਫ ਤੇਰੇ ਤਾਈਂ। ਕਦੇ ਵੀ ਕਿਸੇ ਦੇ ਨਾਲ ਠੱਗੀ, ਬੇਈਮਾਨੀ, ਧੋਖਾਧੜੀ ਕਦੇ ਨਾ ਕਰੋ, ਕਿਉਂਕਿ ਕਈ ਵਾਰ ਇਹਨਾਂ ਦਾ ਫਲ ਤੁਹਾਡੇ ਬੱਚਿਆਂ ਨੂੰ ਭੁਗਤਣਾ ਪੈਂਦਾ ਹੈ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਹੁੰਦਾ। ਤੁਸੀਂ ਚਾਹੇ ਲੂਣ ਬਣ ਜਾਓ, ਚਾਹੇ ਤੁਸੀਂ ਖੰਡ ਬਣ ਜਾਓ, ਪਰ ਵਰਤੇ ਤੁਸੀਂ ਸਵਾਦ ਦੇ ਅਨੁਸਾਰ ਹੀ ਜਾਓਗੇ। ਮੇਰੀ ਉਮੀਦ ਨਾ ਹੀ ਟੁੱਟੀ ਹੈ ਤੇ ਨਾ ਹੀ ਟੁੱਟੇਗੀ, ਕਿਉਂਕਿ ਮੈਂ ਦੁਨੀਆ ਤੋਂ ਮਾਯੂਸ ਹੋ ਸਕਦਾ, ਪਰ ਤੇਰੇ ਤੋਂ ਮਾਯੂਸ ਕਦੇ ਨਹੀਂ ਹੋ ਸਕਦਾ। ਬੰਦਾ ਆਪਣਾ ਮੁਖੜਾ ਤਾਂ ਸਜਾ ਲੈਂਦਾ ਹੈ ਜਿਸ ਨੂੰ ਦੁਨੀਆ ਨੇ ਦੇਖਣਾ ਹੁੰਦਾ ਹੈ, ਪਰ ਆਪਣੀ ਆਤਮਾ ਨੂੰ ਨਹੀਂ ਸਜਾਉਂਦਾ ਜਿਸ ਨੂੰ ਰੱਬ ਨੇ ਦੇਖਣਾ ਹੁੰਦਾ ਹੈ। ਆਤਮਾ ਨੂੰ ਦੇਖ ਕੇ ਜਿੱਥੇ ਰੱਬ ਨੇ ਖੁਸ਼ ਹੋਣਾ ਹੁੰਦਾ ਹੈ। ਜੇ ਕਿਸਮਤ ਕਿਸੇ ਮੋੜ 'ਤੇ ਧੋਖਾ ਦੇ ਜਾਵੇ ਤਾਂ ਦਿਲ ਨਹੀਂ ਛੱਡੀਦਾ, ਬਸ ਇੱਕ ਭਰੋਸਾ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਰੱਖੀਦਾ, ਉਸ ਬਾਜਾਂ ਵਾਲੇ 'ਤੇ ਰੱਖੀਦਾ। ਮੈਂ ਕੁਝ ਵੀ ਨਹੀਂ ਤੇਰੇ ਬਿਨਾਂ ਦਾਤਿਆ, ਤੂੰ ਵਜੂਦ ਹੈ ਮੇਰੀ ਕਹਾਣੀ ਦਾ। ਸਮੁੰਦਰਾਂ ਤੋਂ ਵੱਧ ਕੇ ਬਸ ਮੈਂ ਤਾਂ ਇੱਕ ਸਿਰਫ ਤੁਪਕਾ ਹਾਂ ਪਾਣੀ ਦਾ। ਅਸੀਂ ਇਸ ਗਲਤਫਹਿਮੀ ਦੇ ਵਿੱਚ ਰਹਿੰਦੇ ਹਾਂ ਕਿ ਸਾਨੂੰ ਰੱਬ ਉੱਤੋਂ ਦੇਖ ਰਿਹਾ ਹੈ, ਪਰ ਰੱਬ ਤੁਹਾਨੂੰ ਅੰਦਰੋਂ ਦੇਖ ਰਿਹਾ ਹੈ।
ਜੋ ਬੰਦੇ 'ਤੇ ਦੁੱਖ ਆਉਂਦਾ ਹੈ, ਇਹ ਦੁੱਖ ਬੰਦੇ ਦਾ ਸੱਚਾ ਮਿੱਤਰ ਹੈ। ਇਹ ਸਾਨੂੰ ਸਬਕ ਸਿਖਾ ਕੇ ਜਾਂਦਾ ਹੈ ਤੇ ਜਾਣ ਲੱਗਾ ਸੁੱਖ ਦੇ ਕੇ ਜਾਂਦਾ ਹੈ। ਜੇ ਮੰਜ਼ਲਾਂ 'ਤੇ ਜਾਣਾ ਹੈ ਤਾਂ ਰਾਹ ਦੇ ਕੰਡਿਆਂ ਤੋਂ ਨਾ ਡਰੋ, ਰਾਹ 'ਚ ਕੰਡੇ ਆਉਣ ਵਾਲੀਆਂ ਰੁਕਾਵਟਾਂ ਤੋਂ ਨਾ ਡਰੋ, ਕਿਉਂਕਿ ਇਹ ਕੰਡੇ ਹੀ ਤਾਂ ਸਾਡੀ ਰਫ਼ਤਾਰ ਨੂੰ ਤੇਜ਼ ਕਰ ਦਿੰਦੇ ਹਨ। ਫਿਰ ਅਸੀਂ ਤੇਜ਼ੀ ਨਾਲ ਅੱਗੇ ਵੱਧਦੇ ਹਾਂ। ਅੱਖਾਂ ਬੰਦ ਕਰਕੇ ਮੰਜ਼ਿਲ ਵੱਲ ਨਹੀਂਓ ਭੱਜੀਦਾ, ਕੋਠੇ ਦੇ ਉੱਤੇ ਚੜ੍ਹ ਕੇ ਪੌੜੀ ਦਾ ਪਹਿਲਾ ਡੰਡਾ ਨਹੀਂ ਭੁੱਲੀਦਾ। ਉਲਟਾ ਵੀ ਪੜ੍ਹ ਕੇ ਦੇਖ ਲਿਆ ਤੇ ਸਿੱਧਾ ਵੀ ਪੜ੍ਹ ਕੇ ਦੇਖ ਲਿਆ, ਪਰ ਦਰਦ ਤਾਂ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਹੀ ਨਜ਼ਰ ਆਉਂਦਾ ਹੈ। ਦਰਦ ਤਾਂ ਦਰਦ ਹੀ ਰਿਹਾ। ਜੋ ਰਸਤੇ ਵਿੱਚ ਰੁਕਾਵਟਾਂ ਆਉਂਦੀਆਂ ਹਨ, ਉਹ ਰੁਕਾਵਟਾਂ ਜਿੰਦਾ ਇਨਸਾਨ ਦੇ ਰਾਹਾਂ ਵਿੱਚ ਹੀ ਆਉਂਦੀਆਂ ਹਨ। ਮੁਰਦਿਆਂ ਨੂੰ ਤਾਂ ਸਾਰੇ ਲੋਕ ਰਾਹ ਦਿੰਦੇ ਹਨ। ਪੱਥਰ ਉਦੋਂ ਤੱਕ ਸਹੀ ਸਲਾਮਤ ਰਹਿੰਦਾ ਹੈ ਜਦੋਂ ਤੱਕ ਉਹ ਪਹਾੜਾਂ ਨਾਲ ਜੁੜਿਆ ਰਹਿੰਦਾ ਹੈ, ਅਤੇ ਪੇੜ ਦਾ ਪੱਤਾ ਉਦੋਂ ਤੱਕ ਸੁਰੱਖਿਅਤ ਰਹਿੰਦਾ ਹੈ ਜਦੋਂ ਉਹ ਪੇੜ ਦੇ ਨਾਲ ਜੁੜਿਆ ਰਹਿੰਦਾ ਹੈ, ਅਤੇ ਬੰਦਾ ਉਦੋਂ ਤੱਕ ਸੁਰੱਖਿਅਤ ਰਹਿੰਦਾ ਹੈ ਜਦੋਂ ਤੱਕ ਉਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਰਹਿੰਦਾ ਹੈ। ਜੇ ਪਿਆਰ ਵਾਹਿਗੁਰੂ ਨਾਲ ਹੈ ਤਾਂ ਫਿਰ ਸ਼ੱਕ ਕਿਉਂ? ਜੇ ਭਰੋਸਾ ਵਾਹਿਗੁਰੂ 'ਤੇ ਹੈ ਤੇ ਫਿਰ ਚਿੰਤਾ ਕਿਉਂ? ਜਦੋਂ ਦੇਣ ਵਾਲਾ ਉਹ ਵਾਹਿਗੁਰੂ ਹੈ ਤੇ ਫਿਰ ਹਉਮੈ ਕਿਉਂ, ਘਮੰਡ ਕਿਉਂ? ਜਿਹੜੇ ਲੋਕ ਮਾਨਸਿਕ ਤੌਰ ਤੋਂ ਕਮਜ਼ੋਰ ਹੁੰਦੇ ਹਨ, ਉਹਨਾਂ ਦੇ ਸਲਾਹਕਾਰ ਜੋਤਸ਼ੀ ਬਾਬੇ ਹੀ ਹੁੰਦੇ ਹਨ। ਖੁਦ ਦੇ ਉੱਤੇ ਇੰਨਾ ਕੰਮ ਕਰੋ ਕਿ ਲੋਕਾਂ ਨੂੰ ਉਹਨਾਂ ਦੀ ਔਕਾਤ ਦਾ ਪਤਾ ਚੱਲ ਜਾਵੇ। ਫੁੱਲਾਂ ਦੀ ਖੁਸ਼ਬੂ ਤਾਂ ਜਿੱਧਰ ਹਵਾ ਵਗਦੀ ਹੈ ਉੱਧਰ ਹੀ ਫੈਲਦੀ ਹੈ, ਪਰ ਜੋ ਬੰਦਾ ਚੰਗਿਆਈਆਂ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਤਾਂ ਉਸ ਦੀ ਮਹਿਮਾ ਉਪਮਾ ਚਾਰੋਂ ਦਿਸ਼ਾਵਾਂ ਵਿੱਚ ਫੈਲਦੀ ਹੈ। ਪੈਸੇ ਦਾ ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ, ਕਿਉਂਕਿ ਕਹਿੰਦੇ ਹਨ ਜ਼ਿਆਦਾ ਅੱਤ ਚੱਕੀ ਹੋਵੇ ਤਾਂ ਉਹ ਅੰਤ ਦਾ ਕਾਰਨ ਬਣਦੀ ਹੈ। ਉਹ ਮਾਲਕ ਆਪੇ ਉੱਤੇ ਚੱਕੀ ਜਾਂਦਾ, ਥੱਲੇ ਲਾਹੁੰਦੇ ਬਥੇਰੇ ਨੇ। ਜਦ ਕਿਰਪਾ ਹੋ ਜੇ ਮਾਲਕ ਦੀ, ਵਾਹਿਗੁਰੂ ਦੀ, ਤਾਂ ਫਿਰ ਗੂੰਗੇ ਵੀ ਕਥਾ ਸੁਣਾਉਂਦੇ ਨੇ।
ਬੁੱਲ੍ਹਿਆ ਚਾਦਰ ਮੈਲੀ, ਸਾਬਣ ਥੋੜ੍ਹਾ, ਬੈਠ ਕੇ ਕਿਨਾਰੇ ਧੋਵੇਂਗਾ, ਨਾਲੇ ਧੋਵੇਂਗਾ, ਨਾਲੇ ਰੋਵੇਂਗਾ, ਦਾਗ ਇੰਨੇ ਜ਼ਿਆਦਾ ਹੈ ਕਿ ਲੱਥਣੇ ਨਹੀਂ, ਧੁੱਪਣੇ ਨਹੀਂ। ਜੋ ਜਾਤ ਪਾਤ ਵਿੱਚ ਵਿਸ਼ਵਾਸ ਕਰਦੇ ਹਨ, ਉਹ ਆਪਣੇ ਔਗਣਾਂ ਨੂੰ ਵੀ ਗੁਣ ਹੀ ਸਮਝਦੇ ਹਨ। ਰਿਸ਼ਤੇ ਹੋਣ ਜਾਂ ਬਰਫ਼ ਹੋਵੇ, ਦੋਨਾਂ ਨੂੰ ਬਣਾਏ ਰੱਖਣ ਲਈ ਠੰਡ ਦੀ ਜ਼ਰੂਰਤ ਪੈਂਦੀ ਹੈ। ਕਈ ਵਾਰ ਝੂਠ ਇਸ ਕਰਕੇ ਵੀ ਜਿੱਤ ਜਾਂਦਾ ਹੈ ਕਿਉਂਕਿ ਸੱਚ ਬੋਲਣ ਦੀ ਕਿਸੇ ਦੀ ਔਕਾਤ ਨਹੀਂ ਹੁੰਦੀ। ਪਰਬਤਾਂ ਨੂੰ ਛੱਡ ਕੇ ਬਹਿੰਦੇ ਹਨ ਜਿਨ੍ਹਾਂ ਸਮੁੰਦਰ ਬਣਨਾ ਹੁੰਦਾ ਹੈ। ਜ਼ਖਮ ਉਹਨਾਂ ਨੂੰ ਬਹੁਤ ਲੱਗਦੇ ਜਿਨ੍ਹਾਂ ਨੇ ਸਿਕੰਦਰ ਬਣਨਾ ਹੁੰਦਾ ਹੈ। ਸਦਾ ਨਿਵ ਕੇ ਰਹੋ ਤੇ ਜਾਣ ਬੁੱਝ ਕੇ ਅਣਜਾਣ ਰਹੋ ਬਣ ਕੇ, ਤੇ ਦੁਨੀਆ ਦੀ ਕੋਈ ਵੀ ਤਾਕਤ ਐਦਾਂ ਦੀ ਨਹੀਂ ਜੋ ਤੁਹਾਨੂੰ ਹਰਾ ਸਕੇ। ਇੱਕ ਦਿਨ ਮੈਂ ਰੱਬ ਨੂੰ ਪੁੱਛਿਆ, ਰੱਬ ਜੀ, ਰਾਤ ਨੂੰ ਮੇਰੀ ਅੱਖ ਖੁੱਲ੍ਹੇ ਤੇ ਮੈਂ ਬੰਦਗੀ ਨਾ ਕਰਾਂ ਤਾਂ ਕੀ ਨੁਕਸਾਨ ਹੈ? ਜੇ ਕਰਾਂ ਤਾਂ ਮੈਨੂੰ ਕੀ ਫਾਇਦਾ ਹੈ? ਤਾਂ ਰੱਬ ਜੀ ਕਹਿੰਦੇ, ਜਦੋਂ ਤੇਰੀ ਰਾਤ ਨੂੰ ਅੱਖ ਖੁੱਲ੍ਹੇ ਤੇ ਉੱਠਣ ਦੇ ਬਾਵਜੂਦ ਵੀ ਫਿਰ ਤੂੰ ਸੌਂ ਜਾਵੇਂ, ਤੂੰ ਫਿਰ ਮੇਰੇ ਨਾਲ ਬੇਵਫਾਈ ਕਰ ਰਿਹਾ ਹੈ। ਤੇ ਜੇ ਤੇਰੀ ਰਾਤ ਨੂੰ ਅੱਖ ਖੁੱਲ੍ਹਦੀ ਹੈ, ਤੂੰ ਉੱਠ ਕੇ ਬੰਦਗੀ ਕਰਦਾ ਹੈ, ਰੱਬ ਦਾ ਜਾਪ ਕਰਦਾ ਹੈ, ਤਾਂ ਉਸ ਤੋਂ ਬਾਅਦ ਜੋ ਤੂੰ ਮੰਗੇ ਮੈਂ ਤੇਰੀ ਰਹਿਮਤਾਂ ਦੇ ਨਾਲ ਝੋਲੀ ਨਾ ਭਰਾਂ, ਤਾਂ ਫਿਰ ਮੇਰੇ ਵੱਲੋਂ ਬੇਵਫਾਈ ਹੈ ਤੇਰੇ ਨਾਲ। ਜ਼ਬਾਨ ਦੀ ਸੰਭਾਲ ਕਰਨਾ ਦੁਨੀਆ ਦੀ ਦੌਲਤ ਨਾਲੋਂ ਔਖਾ ਹੈ। ਮੂੰਹ ਵਿੱਚ ਜ਼ਬਾਨ ਤਾਂ ਸਾਰੇ ਰੱਖਦੇ ਹਨ, ਪਰ ਕਮਾਲ ਨੇ ਉਹ ਲੋਕ ਜੋ ਇਹਦੀ ਸੰਭਾਲ ਬੜੀ ਬਖੂਬੀ ਦੇ ਨਾਲ ਕਰਦੇ ਹਨ। ਕੁਝ ਵੀ ਹੋ ਜਾਵੇ, ਚੰਗਾ ਬੰਦਾ ਤਾਂ ਚੰਗਾ ਹੀ ਰਹਿੰਦਾ ਹੈ, ਕਦੇ ਗੁਣ ਨਹੀਂ ਬਦਲਦੇ। ਸ਼ੇਰ ਭਾਵੇਂ ਕਿੰਨਾ ਵੀ ਭੁੱਖਾ ਹੋਵੇ, ਕਦੇ ਘਾਹ ਨਹੀਂ ਖਾਂਦਾ। ਤੇ ਚੰਦਨ ਦੀ ਲੱਕੜ ਨੂੰ ਸਾੜ ਦਿਓ, ਪਰ ਉਹਦੇ ਵਿੱਚੋਂ ਖੁਸ਼ਬੂ ਨਹੀਂ ਜਾਂਦੀ। ਸਾਡੇ ਵੱਲੋਂ ਬੇਈਮਾਨੀ, ਠੱਗੀ, ਗਲਤ ਤਰੀਕੇ ਨਾਲ ਇਕੱਠੇ ਕੀਤੇ ਹੋਏ ਧਨ ਦਾ ਬਟਵਾਰਾ ਤਾਂ ਸਾਡੇ ਬੱਚਿਆਂ ਨੇ ਆਪਸ ਵਿੱਚ ਕਰ ਲੈਣਾ ਹੈ, ਪਰ ਬੰਦਿਆ, ਤੇਰੇ ਕਰਮਾਂ ਦਾ ਬਟਵਾਰਾ ਕਿਸੇ ਦੇ ਨਾਲ ਨਹੀਂ ਹੋਣਾ। ਉਹ ਕਰਮ ਤਾਂ ਤੈਨੂੰ ਇਕੱਲੇ ਨੂੰ ਹੀ ਭੋਗਣੇ ਪੈਣੇ ਹਨ। ਕਿਸੇ ਨੂੰ ਮਾਫ ਕਰਕੇ ਚੰਗੇ ਜ਼ਰੂਰ ਬਣ ਜਾਓ, ਪਰ ਦੁਬਾਰਾ ਤੋਂ ਵਿਸ਼ਵਾਸ ਕਦੇ ਨਾ ਕਰੋ। ਪ੍ਰੋਫੈਸਰ, ਡਾਕਟਰ, ਇੰਜੀਨੀਅਰ, ਇਹ ਸਾਰੇ ਤਾਂ ਤੁਹਾਨੂੰ ਬੜੀ ਹੀ ਆਸਾਨੀ ਨਾਲ ਮਿਲ ਜਾਣਗੇ, ਪਰ ਠੀਕ ਠਾਕ ਤੇ ਖਰਾ ਬੰਦਾ ਇਸ ਜਹਾਨ ਵਿੱਚੋਂ ਮਿਲਣਾ ਬਹੁਤ ਹੀ ਮੁਸ਼ਕਲ ਹੈ।
ਅੱਜ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਫਿਰ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ, ਨਵੀਆਂ-ਨਵੀਆਂ ਗੱਲਾਂ ਵੀਡੀਓ ਦੇ ਵਿੱਚ ਕਰਾਂਗੇ। ਤੇ ਜੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੇ, ਤੁਹਾਨੂੰ ਗੱਲਾਂ ਪਸੰਦ ਆਉਣ, ਕੋਟਸ ਪਸੰਦ ਆਉਣ, ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅੱਗੇ ਸ਼ੇਅਰ ਵੀ ਜ਼ਰੂਰ ਕਰਨਾ, ਨੋਟੀਫਿਕੇਸ਼ਨ ਦੇ ਬੈਲ ਨੂੰ ਵੀ ਔਨ ਕਰ ਲੈਣਾ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਵੇ। ਸੋ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।